ਬਹੁਤ ਧੰਨਵਾਦ ਜੀ। ਜੁ ਸਾਰੇ ਜਾਣਦੇ ਜੇ ਕਿ ਦਿੱਲੀ ਦੇ ਭਗੌੜੇ ਪੰਜਾਬ ਦੇ ਅੰਦਰ ਦੋਹਾਂ ਦੁਵਾਨਾਂ ਅੱਥਾ ਨਾਲ ਪੰਜਾਬ ਨੂੰ ਲੁੱਟਣ ਵਾਸਤੇ ਪਹੁੰਚੇ ਹੋਏ ਨੇ। ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸਣਾ ਹੈ ਕਿ ਦਿੱਲੀ ਅੰਦਰ ਇਹਨਾਂ ਲੋਕਾਂ ਨੇ ਜਿਸ ਤਰੀਕੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ ਉਹੀ ਮੋਡਸ ਆਪਰੈਂਡਾ ਹੀ ਹੁਣ ਪੰਜਾਬ ਅੰਦਰ ਅਡਾਪਟ ਕੀਤੀ ਗਈ ਹੈ। ਭਾਵੇਂ ਸ਼ਰਾਬ ਦੇ ਘਟਾਲੇ ਹੋਣ ਕਿਤਰਾ ਸ਼ਰਾਬ ਦੇ ਕੰਮ ਚੋਂ ਕਰੋੜਾਂ ਰੁਪਏ ਦਿੱਲੀ ਚ ਜਿੰਨਾ ਕਮਾਇਆ ਉਸੇ ਤਰੀਕੇ ਪੰਜਾਬ ਦੀ ਸੇਮ ਪਾਲਿਸੀ ਬਣਾ ਕੇ ਤੁਸੀਂ ਦੇਖੋ ਹੈਰਾਨਗੀ ਦੀ ਗੱਲ ਇਹ ਆ ਕਿ ਦਿੱਲੀ ਦੀ ਪਾਲਿਸੀ ਬਾਅਦ ਚ ਅਰਵਿੰਦ ਕੇਜਰੀਵਾਲ ਮਨੀਸ਼ ਸੁਸੋਧਿਆ ਜਿਹਨੇ ਖੁਦ ਰੱਦ ਕੀਤੀ ਜਦੋਂ ਫੜੇ ਗਏ ਸੀਬੀਆਈ ਈਡੀ ਦੇ ਜਦੋਂ ਕੇਸ ਸ਼ੁਰੂ ਹੋ ਗਏ ਖੁਦ ਰੱਦ ਕੀਤੀ ਲੇਕਿਨ ਉਸੇ ਪਾਲਿਸੀ ਨੂੰ ਭਗਵੰਤ ਮਾਨ ਜੀ ਤੋਂ ਜਬਰਨ ਪੰਜਾਬ ਅੰਦਰ ਲਾਗੂ ਕਰਾਇਆ ਗਿਆ ਜਬਰਨ ਪੰਜਾਬ ਦੇ ਅੰਦਰ ਅੱਜ ਅਰਵਿੰਦ ਕੇਜਰੀਵਾਲ ਜੀ ਸੱਤਾ ਦਾ ਸੱਤਾ ਭੋਗਣ ਵਾਸਤੇ ਪੰਜਾਬ ਦੇ ਰਿਸੋਰਸਸ ਪੰਜਾਬ ਦੀਆਂ ਗੱਡੀਆਂ ਪੰਜਾਬ ਦੇ ਜਹਾਜ਼ ਪੰਜਾਬ ਦੇ ਹੈਲੀਕਾਪਟਰ ਪੰਜਾਬ ਦੀਆਂ ਸਿਕਿਉਰਿਟੀ ਇੰਜੋਏ ਕਰ ਰਹੇ ਅਰਵਿੰਦ ਕੇਜਰੀਵਾਲ ਜੀ ਜਿੱਦਣ ਦਿੱਲੀ ਹਾਰੇ ਨੇ ਉਸੇ ਦਿਨ ਤੋਂ ਪੰਜਾਬ ਚ ਡੇਰਾ ਲਾਇਖ ਲੋਤੇ ਨੇ ਉਸੇ ਦਿਨ ਤੋਂ ਪੰਜਾਬ ਚ ਦੇ ਅਰਵਿੰਦ ਕੇਜਰੀਵਾਲ ਜੀ ਪਹਿਲਾ ਦਿੱਲੀੋਂ ਬੈਠ ਕੇ ਪੰਜਾਬ ਦੀ ਸਰਕਾਰ ਚਲਾਉਂਦੇ ਸੀਗੇ ਹੁਣ ਪੰਜਾਬ ਦੀ ਸਰਕਾਰ ਚਲਾਉਣ ਵਾਸਤੇ ਉਹਨਾਂ ਦੇ ਪੀਏ ਸੈਕਟਰੀ ਪਿਓਨ ਤੱਕ ਵੀ ਤੁਸੀਂ ਹੈਰਾਨ ਹੋ ਜਾਓਗੇ ਡਰਾਈਵਰ ਤੱਕ ਵੀ ਡਰਾਈਵਰ ਵੀ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਪੰਜਾਬ ਤੋਂ ਆ ਕੇ ਤਨਖਾਹ ਲੈ ਰਹੇ ਡਰਾਈਵਰ ਤੱਕ ਵੀ ਮਨੀਸ਼ ਸੋਧਿਆ ਜੀ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੇ ਜਿੰਨੇ ਸੋਸ਼ਲ ਮੀਡੀਆ ਦੀ ਟੀਮ ਸੀਗੀ ਪੰਜਾਬ ਚੋਂ ਸਾਰੇ ਮੁੰਡੇ ਪੰਜਾਬ ਤੇ ਹਟਾ ਕੇ ਤੇ ਯੂਪੀ اور ਜਿਹੜੇ ਬਾਕੀ ਸਟੇਟਾਂ ਤੋਂ ਲੈ ਕੇ ਆਏ ਸੀ ਆਪਣੇ ਨਾਲ ਅੱਜ ਸਾਰੇ-ਸਾਰੇ ਜਿਹੜੇ ਆ ਉਹ ਗੈਰ ਪੰਜਾਬੀ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਇੱਥੇ ਆ ਕੇ ਮੌਕੇ ਮਿਲੇ ਹਰ ਸੂਬੇ ਦੀ ਅਧਿਕਾਰ ਹੁੰਦਾ ਕਿ ਉੱਥੋਂ ਦੇ ਲੋਕ ਉੱਥੋਂ ਦੇ ਆ ਆਪਣੇ ਸੂਬੇ ਦੇ ਰਿਸੋਰਸਸ ਦੇ ਉੱਤੇ ਆਪਣੀ ਰੋਜ਼ਗਾਰੀ ਆਪਣਾ ਰੋਜ਼ਮਾਰਾ ਦੀ ਜ਼ਿੰਦਗੀ ਚਲਾ ਸਕਣ ਪਰ ਸਾਨੂੰ ਦੁੱਖ ਆ ਜਿਸ ਤਰੀਕੇ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦਿੱਲੀ ਨੂੰ ਬੇਦਰਦੀ ਨਾਲ ਲੁੱਟਿਆ ਸੀ ਬੇਦਰਦੀ ਦੇ ਨਾਲ ਉਸ ਤੋਂ ਜਿਆਦੀ ਬੇਦਰਦੀ ਦੇ ਨਾਲ ਪੰਜਾਬ ਨੂੰ ਸਾਰੀ ਦਿੱਲੀ ਦੇ ਪੱਜੀ ਹੋਈ ਭਗੌੜਿਆਂ ਦੀ ਟੀਮ ਆ ਕੇ ਲੁੱਟਦੀ ਪਈ 283000 ਕਰੋੜ ਰੁਪਏ ਕਰਜ਼ਾ ਸੀਗਾ 2022 ਚ 283000 ਕਰੋੜ 283000 ਕਰੋੜ ਕਰਜ਼ਾ ਚੜਨ ਵਾਸਤੇ ਪੰਜਾਬ ਨੂੰ 50 ਸਾਲ ਲੱਗੇ 50 ਸਾਲ 2016 ਚ 50ਵੀਂ ਅਜਾ ਆਪਣੇ ਵਰ੍ਹੇਗੰਢ ਮਨਾਈ ਸੀ ਪੰਜਾਬ ਨੇ ਤੇ 50 ਸਾਲਾਂ 'ਚ ਜਿਹੜੇ ਉਹਨਾਂ ਨੂੰ 2 ਕਰੋੜ 83 ਲੱਖ ਕਰਜ਼ਾ ਚੜਾਉ ਜਲਗਾ ਅਰਵਿੰਦ ਕੇਜਰੀਵਾਲ ਮਨੀਸ਼ ਸੋਧਿਆ ਜੀ ਨੇ ਆਖੇ ਇੱਕ ਟਰਮ ਦੇ ਅੰਦਰ ਕੇਵਲ ਜੇ 4 ਸਾਲ ਹੋਏ ਨੇ 1 ਲੱਖ ਕਰੋੜ ਕਰਜ਼ਾ ਹੋਰ ਚੜਾਤਾ ਪੰਜਾਬ ਤੇ 1 ਲੱਖ ਕਰੋੜ ਰੁਪਏ ਅੱਜ ਪੰਜਾਬ 1 ਲੱਖ ਕਰੋੜ ਹੋਰ ਕਰਜ਼ੇ ਥੱਲੇ ਮਤਲਬ 3 ਕਰੋੜ 83 ਲੱਖ ਦੇ ਕਰਜ਼ੇ ਥੱਲੇ ਆ ਪੰਜਾਬ ਦੇਸ਼ ਦਾ ਦੂਜਾ ਸਭ ਤੋਂ ਵੱਡਾ ਕਰਜ਼ਾਈ ਸੂਬਾ ਹੈ ਦੇਸ਼ ਦਾ ਸਭ ਤੋਂ ਵੱਡਾ 46% ਜੀਐਸਡੀਪੀ ਦਾ ਕਰਜ਼ਾ ਹੈ ਪੰਜਾਬ ਦੇ ਉੱਤੇ ਔਰ ਅਜੇ ਵੀ ਰੁਕੇ ਨਹੀਂ ਹਰ ਰੋਜ਼ ਪੰਜਾਬ ਦੇ ਖਜ਼ਾਨਿਆਂ ਚੋਂ ਪੈਸੇ ਲਏ ਜਾ ਰਹੇ ਨੇ ਹੁਣ ਨੌਬਤ ਇੱਥੋਂ ਤੱਕ ਆ ਗਈ ਜਦੋਂ ਪੰਜਾਬ ਦਾ ਸਭ ਲੁੱਟਿਆ ਪੁੱਟਿਆ ਗਿਆ ਹੁਣ ਦਿੱਲੀ ਤੋਂ ਸ਼ਰਾਬ ਤਸਕਰ ਜਿਵੇਂ ਲਿਆਉਂਦੇ ਸੀ ਹੁਣ ਸਾਰੇ ਦੇ ਸਾਰੇ ভূমি ਤਸਕਰ ਵੀ ਉਥੋਂ ਦੇ ਲੈ ਆਂਦੇ ਨੇ ਇੱਥੇ ਬੂਮਾ ਹਾਫੀਆ ਵੀ ਪਹੁੰਚ ਗਿਆ ਲੁਧਿਆਣੇ ਦੇ ਅੰਦਰ ਜਿਹੜੀ 25000 ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਗਈ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਉਹੀ ਤਰੀਕਾ ਹੈ ਜਿਸ ਤਰੀਕੇ ਹਰਿਆਣਾ ਦੇ ਮੁੱਖ ਮੰਤਰੀ ਹੁਡਾ ਸਾਹਿਬ ਨੇ ਕੀਤਾ ਸੀਗਾ ਜਿਸ ਦੇ ਚੱਲਦੇ ਸੀਬੀਆਈ ਦੀ ਇਨਕੁਆਇਰੀ ਅਜੇ ਉਹਨਾਂ ਤੇ ਚੱਲਦੀ ਹੈ ਉਹੀ ਮੋਡ ਸਪਰੰਟੀ ਅਪਣਾਈ ਆ ਕੀ ਆ कि जे तुसी 50 ਕਿੱਲੇ ਤੋਂ ਜ਼ਿਆਦਾ ਜ਼ਮੀਨ ਇਕੱਠੀ ਕਰ ਲੋਗੇ ਤੁਸੀਂ ਦੇਖੋ ਕਿਸਾਨ ਦੀ ਜ਼ਮੀਨ ਆ ਹੱਕ ਦੀ ਜ਼ਮੀਨ ਆ ਕਿੰਨੀਆਂ ਪੁਸ਼ਤਾ ਤੋਂ ਬਚਾ ਕੇ ਰੱਖੀ ਹੋਈ ਜ਼ਮੀਨ ਆ ਔਰ ਅੱਜ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਜੇ ਦਿੱਲੀ ਤੋਂ ਆ ਕੇ ਬਿਲਡਰ 50 ਏਕੜ ਜ਼ਮੀਨ ਇਕੱਠੀ ਕਰ ਲੈਣਗੇ ਉਹਨਾਂ ਨੂੰ ਅਨੁਲਸੈਂਸ ਦੇ ਦਿੱਤਾ ਜਾਊਗਾ ਮਤਲਬ ਕਿਸਾਨ ਨੂੰ 5 ਏਕੜ ਵਾਲ ਨੂੰ 1 ਏਕੜ ਵਾਲ ਨੂੰ ਅਸੀਂ ਨਹੀਂ ਦੇਵਾਂਗੇ ਪਰ ਜੇ ਤੁਹਾਡੀ ਜ਼ਮੀਨ ਕੋਈ ਖੋਲੂਗਾ ਉਸ ਨੂੰ ਅਸੀਂ ਸਾਡੇ ਕੈਂਡੀਡੇਟ ਸਾਹਿਬੀ ਪਹੁੰਚ ਗਏ ਨੇ ਜੇ ਜਿਆ ਕੇ ਨੇ ਇਹਨਾਂ ਨੂੰ ਵੀ ਤੇ ਜੇ ਕੋਈ ਤੁਹਾਡੀ ਜ਼ਮੀਨ ਖੋਲੂਗਾ ਉਹਨੂੰ ਅਸਸ ਦੇਣਗੇ ਇਸ ਪਾਲਿਸੀ ਨੂੰ ਲਿਆਉਣ ਦਾ ਮਕਸਦ ਕੀ ਆ ਇਹਨੂੰ ਪਾਲਿਸੀ ਲਿਆਉਣ ਦੇ ਦੋ ਮਕਸਸਦ ਆ ਕਿਸਾਨਾਂ ਦੀਆਂ ਜ਼ਮੀਨਾਂ ਬਿਲਡਰਾਂ ਨੂੰ ਵੇਚੀਆਂ ਜਾਣਗੀਆਂ ਅਰਵਿੰਦ ਕੇਜਰੀਵਾਲ ਜੀ ਕਰੋੜਾਂ ਰੁਪਏ ਦੀਆਂ ਜੇਬਾਂ ਭਰਨਗੇ ਤੇ ਦੂਜੇ ਪਾਸੇ ਇਹ ਜ਼ਮੀਨਾਂ ਅਕਵਾਇਰ ਕਰਕੇ ਇਹਨਾਂ ਚ ਸ਼ੋਰੂਮ ਔਰ ਫਲੈਟ ਕੱਟ-ਕੱਟ ਕੇ ਵੇਚ ਜਾਣਗੇ ਕਿਸਾਨਾਂ ਦਾ ਖੂਨ ਚੂਸ ਕੇ 25000 ਏਕੜ ਦੇ ਕਿਸਾਨਾਂ ਦਾ ਖੂਨ ਚੂਸ ਕੇ ਉਹ ਦੋ ਅਰਵਿੰਦ ਕੇਜਰੀਵਾਲ ਮਨੀਸ਼ ਸੁਸੋਰੀਆ ਜੀ ਦੇ ਜੇਬਾ ਭਰੀਆਂ ਜਾਣ ਗਿਆ ਉਦੋਂ ਦਿੱਲੀ ਤੋਂ ਲਿਆਂਦੇ ਬਿਲਡਰਾਂ ਦੀਆਂ ਜੇਬਾ ਭਰੀਆਂ ਜਾਣ ਗਿਆ ਜਿਹੜੇ ਅਰਵਿੰਦ ਕੇਜਰੀਵਾਲ ਜੀ ਦੇ ਅਮੀਰ ਅਮੀਰ ਦੋਸਤ ਜਿੰਨਾਂ ਦੀਆਂ ਗੱਡੀਆਂ ਚ ਅੱਜ ਕੱਲ ਅਰਵਿੰਦ ਕੇਜਰੀਵਾਲ ਜੀ ਘੁੰਮਦੇ ਨੇ ਮਹਿੰਗੇ ਮਹਿੰਗੇ ਗੱਡੀਆਂ ਚ ਜਿਹੜੇ ਜਾਜਾ ਚਰਵਿੰਦ ਕੇਜਰੀਵਾਲ ਜੀ ਨੂੰ ਕਮਾਉਂਦੇ ਨੇ ਉਹ ਬਿਲਡਰਾਂ ਨੂੰ ਹੁਣ ਇੱਥੇ ਲਿਆ ਕੇ ਤੇ ਪੰਜਾਬ ਦੀ ਇਹ ਹਾਈ ਡੀ ਮਹਿੰਗੀ ਜ਼ਾਇਦਾਦ ਜਿਹੜੀ ਪੰਜਾਬ ਦੇ ਲੋਕਾਂ ਨੂੰ ਆਪਣੀ ਜਾਨ ਤੋਂ ਪਿਆਰੀ ਨੂੰ ਲੁਟਾਇਆ ਜਾ ਰਿਹਾ ਮੈਂ ਦੱਸਣਾ ਚਾਹੁੰਦਾ ਇਸੇ ਤਰੀਕੇ ਪੰਜਾਬ ਦੇ ਹਾਲਾਤ ਦਿੱਲੀ ਵਰਗੇ ਬਣਦੇ ਜਾ ਰਹੇ ਆ ਦਿੱਲੀ ਅੰਦਰ ਕਿਸ ਤਰ੍ਹਾਂ ਲੁੱਟਿਆ ਮੈਂ ਤੁਹਾਨੂੰ ਤਿੰਨ ਵਾਕਿਆ ਦੱਸਣਾ ਚਾਹੁੰਦਾ ਦਿੱਲੀ ਚ ਇਹਨਾਂ ਨੇ ਕਿਹਾ ਸੀ ਪ੍ਰਾਲੀ ਖਤਮ ਕਰਨ ਵਾਸਤੇ ਕੈਮੀਕਲ ਲੈ ਆਂਦਾ ਹੁਣ ਦਿੱਲੀ ਦੀ ਸਾਰੀ ਪ੍ਰਾਲੀ ਖਤਮ ਹੋ ਜੂ ਪਹਿਲੀ ਗੱਲ ਦਿੱਲੀ ਚ ਪ੍ਰਾਲੀ ਨਹੀਂ ਸੀ ਚਲੋ ਕੋਈ ਗੱਲ ਨਹੀਂ 22 ਲੱਖ ਰੁਪਏ ਦਾ ਕੰਪਾਉਂਡ ਉਹ ਰੀਡਿਊਸ ਕੰਪਾਉਂਡ 22 ਲੱਖ ਰੁਪਏ ਦਾ ਖਰੀਦਿਆ ਜੀ 22 ਲੱਖ ਰੁਪਏ ਦਾ ਪਰ ਹਰਾਨ ਹੋ ਗਏ ਤੁਸੀਂ ਉਸ 22 ਲੱਖ ਦੇ ਕੰਪਾਉਂਡ ਦੇ ਪ੍ਰਚਾਰ ਉਤੇ 32 ਕਰੋੜ ਰੁਪਇਆ ਖਰਚ ਕੀਤਾ 32 ਕਰੋੜ ਰੁਪਇਆ ਉਸ 28 ਲੱਖ ਦੇ ਕੰਪਾਉਂਡ ਨੂੰ ਦਿਖਾਉਣ ਵਾਸਤੇ 32 ਕਰੋੜ ਰੁਪਏ ਇਸੇ ਤਰ੍ਹਾਂ ਐਸਸੀ ਸਕਾਲਰਸ਼ਿਪ ਅੰਦਰ ਮਾਤਰ 83 ਲੱਖ ਰੁਪਇਆ ਐਸਸੀ ਬੱਚਿਆਂ ਨੂੰ ਪੜ੍ਹਨ ਵਾਸਤੇ ਦਿੱਤਾ ਪਰ ਉਹਦੇ ਪ੍ਰਚਾਰ ਵਾਸਤੇ ਲਗਭਗ 50 ਕਰੋੜ ਰੁਪਏ ਤੋਂ ਜ਼ਿਆਦਾ ਅਖਬਾਰਾਂ ਚ ਤੇ ਟੀਵੀਆਂ ਚ ਇਸ਼ਤਿਹਾਰ ਲਗਾਏ ਇਸੇ ਤਰੀਕੇ ਆਡੀਵਨ ਪੋਲਿਊਸ਼ਨ ਵੇਲੇ ਤੁਸੀਂ ਜਾਣਦੇ ਨਾ ਆਡੀਵਨ ਸ਼ੁਰੂ ਕੀਤਾ ਸੀ ਆਡੀਵਨ ਚ ਸਰਕਾਰ ਦਾ ਕੋਈ ਰੋਲ ਨਹੀਂ ਸੀ ਅਨਾਉਂਸਮੈਂਟ ਕਰਨੀ ਸੀ ਅੱਜ ਆਰਡ ਗੱਡੀ ਆਊਗਾ ਆਡੀਵਨ ਲੇਕਿਨ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਆਡੀਵਨ ਦੇ ਪ੍ਰਚਾਰ ਵਾਸਤੇ ਦਿੱਲੀ ਦੇ ਅੰਦਰ 55 ਕਰੋੜ ਰੁਪਇਆ ਕਿੰਨਾ 50 ਪਣ ਕਰੋੜ ਰੁਪਇਆ ਕੇਵਲ ਆਮ ਆਦਮੀ ਪਾਰਟੀ ਨੇ ਉਹਦੀ ਬੰਦੇ ਪ੍ਰਚਾਰ ਵਾਸਤੇ ਕੀਤਾ ਹੁਣ ਮਨੀਸ਼ ਸੋਧਿਆ ਜੀ ਦੀਆਂ ਅਰਵਿੰਦ ਕੇਜਰਵਾਲ ਜੀ ਦੀਆਂ ਫੋਟੋਆਂ ਲਾਉਣ ਵਾਸਤੇ ਪੰਜਾਬ ਦਾ ਸੈਂਕੜਿਆਂ ਕਰੋੜ ਰੁਪਇਆ ਐਡ ਅੰਦਰ ਪ੍ਰਚਾਰ ਅੰਦਰ ਗੋਆ ਮਹਾਰਾਸ਼ਟਰਾ ਮੱਧ ਪ੍ਰਦੇਸ਼ ਛੱਤੀਗੜ੍ਹ ਹਿਮਾਚਲ ਹਰਿਆਣੇ ਚ ਚੱਲਦਾ ਪਿਆ ਉਧਰੋਂ ਆਪ ਲੁੱਟਦੇ ਪਏ ਨੇ ਖਜ਼ਾਨੇ ਨੂੰ ਦੋ ਹੱਥਾਂ ਨਾਲ ਉਧਰੋਂ ਆਪਣੇ ਪ੍ਰਚਾਰ ਵਾਸਤੇ ਲੁਟਾਰੇ ਨੇ ਉਹ ਦਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸੱਤਾ ਤੋਂ ਬਿਨਾ ਇੱਕ ਪਲ ਨਹੀਂ ਰਹਿ ਸਕਦੇ ਜਿਵੇਂ ਮੱਛਲੀ ਪਾਣੀ ਤੋਂ ਬਿਨਾ ਇੱਕ ਪਲ ਨਹੀਂ ਰਹਿ ਸਕਦੀ ਅਰਵਿੰਦ ਕੇਜਰੀਵਾਲ ਜੀ ਸੱਤਾ ਤੋਂ ਬਿਨਾ ਇੱਕ ਪਲ ਨਹੀਂ ਰਹਿ ਸਕਦੇ ਉਹਨੂੰ ਸੱਤਾ ਦਾ ਨਸ਼ਾ ਦਿਵਾਉਣ ਵਾਸਤੇ ਉਹਨੂੰ ਮਹਿਸੂਸ ਕਰਾਉਣ ਵਾਸਤੇ ਕਿ ਰਾਜ ਤੇਰਾ ਹੀ ਆ ਪੰਜਾਬ ਦੇ ਹੈਲੀਕਾਪਟਰ ਪੰਜਾਬ ਦੇ ਜਾਜ ਪੰਜਾਬ ਦੀ ਪੁਲਿਸ ਉਹਦੇ ਅੱਗੇ ਪਿੱਛੇ ਚੱਲ ਰਹੀ ਹੈ ਜਿਹੜੀ ਅੱਜ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਹੀ ਆ ਇਹ ਬਾਈ ਇਲੈਕਸ਼ਨ ਨੇ ਫੈਸਲਾ ਕਰਨਾ ਹੈ ਪੰਜਾਬ ਦੇ ਲੋਕੋ ਮੈਂ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਦਿੱਲੀ ਤੋਂ ਵਿਸ਼ੇਸ਼ ਤੌਰ ਤੇ ਆਇਆ ਹਾਂ ਦਿੱਲੀ ਦੇ ਲੋਕਾਂ ਨੂੰ ਸਮਝਾਈ ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਉੱਥੋਂ ਭਜਾਈ ਲੁਟੇਰਿਆਂ ਦੀ ਦੁਕਾਨ ਬੰਦ ਕਰਾਈ ਪੰਜਾਬ ਦੇ ਅੰਦਰ ਵੀ ਮੈਂ ਬੇਨਤੀ ਕਰਨ ਆਇਆ ਹਾਂ ਦਿੱਲੀ ਦੇ ਸਿੱਖਾਂ ਦੇ ਭਾਜਪੀ ਨੇ ਤਿੰਨ ਸਿੱਖਾਂ ਟਿਕਟ ਦਿੱਤੀ ਦਿੱਲੀ ਦੇ ਲੋਕਾਂ ਨੇ ਤਿੰਨਾਂ ਦੇ ਤਿੰਨਾਂ ਸਿੱਖਾਂ ਨੂੰ ਵੱਡੇ-ਵੱਡੇ ਮਾਰਜਨ ਤੋਂ ਬਜਾ ਕੇ 20-20 ਹਜ਼ਾਰ ਵੋਟਾਂ ਦੇ ਮਾਰਜਨ ਤੋਂ ਚਤਾ ਕੇ ਭੇਜਿਆ ਕਿਉਂ ਉਹ ਸਮਝ ਗਏ ਕਿ ਸਾਨੂੰ ਐਕਸਪਲੋਇਟ ਕਰਦੇ ਰਹੇ ਨੇ ਸਾਨੂੰ ਲੜਾਉਂਦੇ ਰਹੇ ਨੇ ਕੌਮ ਦਾ ਨੁਕਸਾਨ ਕਰਦੇ ਰਹੇ ਨੇ ਇਸ ਕਰਕੇ ਅੱਜ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ ਜਿਹੜੀ ਤੁਸੀਂ ਵੋਟ ਪਾਣੀ ਆ ਵੋਟ ਖਾਲੀ ਤੁਹਾਡੀ ਵੋਟ ਐਮਐਲਏ ਨਹੀਂ ਚੁਣੂਗੀ ਤੁਹਾਡੀ ਵੋਟ ਇਹ ਤੈਅ ਕਰੂਗੀ ਕਿ ਪੰਜਾਬ ਦੀਆਂ ਸਾਰੀਆਂ ਵਿਧਾਨ ਲੋਕ ਸਭਾ ਦੀਆਂ ਮਾਫ ਕਰਨਾ ਰਾਜ ਸਭਾ ਦੀਆਂ ਸੀਟਾਂ ਪਹਿਲਾਂ ਨੇ ਵੇਚਤੀਆਂ ਸੀਗੀਆਂ ਪੰਜ ਤੋਂ ਜ਼ਿਆਦਾ ਸੀਟਾਂ ਦਾ ਵੇਚੀਆਂ ਕੀ ਹਕੀਕਤ ਸੀਗਾ ਤੁਸੀਂ ਦੱਸੋ ਜਿਨ੍ਹਾਂ ਨੂੰ ਵੇਚਿਆ ਜਿਹਨਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਿਆ ਸੀਟਾਂ ਦਿੱਤੀਆਂ ਉਹਨਾਂ ਦਾ ਕੀ ਪੰਜਾਬ ਨਾਲ ਲੈਣ ਦੇਣ ਸੀਗਾ ਔਰ ਹੁਣ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣਾ ਚਾਹੁੰਦੇ ਨੇ ਉਹਦੇ ਵਾਸਤੇ ਪੰਜਾਬ ਦਾ ਪੈਸਾ ਪੰਜਾਬ ਦੀ ਸ਼ਰਾਬ ਦਿਹਾੜਿਆ ਕੇ ਬੱਚਿਆਂ ਨੂੰ ਨਸ਼ੇ ਵੱਡੇ ਜਾ ਰਹੇ ਨੇ ਸ਼ਰਾਬ ਦੀਆਂ ਟਰੱਕਾਂ ਦੇ ਟਰੱਕ ਵੰਡੇ ਜਾ ਰਹੇ ਨੇ ਮਕਸਦ ਕੀ ਆ ਵੀ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣੇ ਚਾਹੀਦੇ ਨੇ ਅਰੋੜਾ ਜੀ ਜਿੱਤਣਗੇ ਉਹ ਰਿਜ਼ਾਈਨ ਕਰਨਗੇ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵਿਧਾਨ ਸਭਾ ਚੋਣ ਲੋਕ ਸਭਾ ਰਾਜ ਸਭਾ ਚੋਣ ਤੁਸੀਂ ਸੋਚ ਸਕਦੇ ਜੇ ਇੱਕ ਪਾਸੇ ਦੇਸ਼ ਦੀ ਸਾਡੀ ਸਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਅੱਜ ਦਾ ਮੈਂ ਤੁਹਾਨੂੰ ਆਕੜਾ ਦੱਸਣਾ ਚਾਹਣਾ ਹੈ ਕਿ ਤੁਸੀਂ ਦੇਖੋ ਦੇਸ਼ ਦੇ ਵਾਸਤੇ ਕੀ ਕੀਤਾ ਹੈ। ਕੀ ਐਸੀ ਸਰਕਾਰ ਹੋਣੀ ਚਾਹੀਦੀ ਆ ਜਾਂ ਜਿਹੜੀ ਤੁਸੀਂ ਦੇਖਦੇ ਪਏ ਜੇ ਦੇਸ਼ ਅੰਦਰ 344.47 ਮਿਲੀਅਨ ਲੋਕਾਂ ਤੋਂ ਗਰੀਬੀ ਰੇਖਾ 'ਚ ਜਿਹੜੇ ਸੀ 344.47 ਇਹਨਾਂ ਤੋਂ ਕਟਾ ਕੇ ਮਾਤਰ 29 ਕਰੋੜ 90 ਲੱਖ ਲੋਕ ਪੋਵਰਟੀ ਚ ਰਹੇਗੇ। ਸੌਰੀ ਮਾਫ ਕਰਨਾ 75.24 ਮਿਲੀਅਨ ਲੋਕ ਰਹੇਗੇ ਨੇ। ਤੁਸੀਂ ਹਿਸਾਬ ਲਗਾਓ। ਜਿਹੜੇ ਇੰਨੀ ਪੋਵਰਟੀ ਦਾ ਉਹਦੇ ਰੇਸ਼ਿਓ ਕੀ ਰਹਿ ਗਈ ਆ? ਇਹਦੀ ਰੇਸ਼ਿਓ ਲਗਭਗ 7% ਰੇਸ਼ਿਓ ਬਚੀ ਆ ਜੋ ਪੁਰਾਣੇ ਟਾਈਮ ਦੇ ਅੰਦਰ ਪੋਵਰਟੀ ਚ ਲੋਕਾਂ ਨੂੰ ਕੱਟਿਆ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਗਰੀਬੀ ਰੇਖਾ ਤੋਂ ਬਾਜ ਦੇ ਲੋਕ ਜਿਹੜੇ ਫਸੇ ਲੋਕਾਂ ਨੂੰ ਲਗਭਗ 78% ਲੋਕਾਂ ਨੂੰ ਗਰੀਬੀ ਰੇਖਾ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਹੈ ਮਾਤਰ ਇਹਨਾਂ 11 ਸਾਲਾਂ ਕੇ ਹੁੰਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੂਬੇ ਜਿਹੜੇ ਕਰਜ਼ੇ ਚ ਡੁੱਬੇ ਸੀਗੇ ਉਹਨਾਂ ਨੂੰ ਬਾਹਰ ਕੱਢਿਆ ਭਾਵੇਂ ਉੱਤਰ ਪ੍ਰਦੇਸ਼ ਸੀਗਾ ਭਾਵੇਂ ਹਰਿਆਣਾ ਸੀਗਾ ਔਰ ਹੁਣ ਦਿੱਲੀ ਅੰਦਰ ਤੁਸੀਂ ਦੇਖੋ ਰੋਜ਼ ਨਿਰੰਤਰ ਨਵੀਆਂ ਸੜਕਾਂ ਨਵੇਂ ਫਲਾਈਓਵਰ ਨਵੀਆਂ ਪਾਣ ਦੀਆਂ ਲਾਈਨਾਂ ਕੂੜੇ ਦੇ ਪਹਾੜ ਜਿਹੜੇ ਸੀਗੇ ਉਹ ਹਟਾਏ ਜਾ ਰਹੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਬੀਜੇਪੀ ਦੇਸ਼ ਦਾ ਇੱਕ ਉਹ ਵਿਕਲਪਾ ਜਿਹੜਾ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਜਿਹੜਾ ਸੂਬੇ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਜਿਹਨੇ ਤੁਹਾਡੇ ਸ਼ਹਿਰ ਨੂੰ ਵਿਕਸਿਤ ਕਰਨਾ ਚਾਹੁੰਦੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਦੀ ਸੋਚ ਆ ਦੇਸ਼ ਉਦੋਂ ਹੀ ਵਿਕਸਿਤ ਹੋਊਗਾ ਜਦੋਂ ਦੇਸ਼ ਦਾ ਹਰ ਸੂਬਾ ਔਰ ਹਰ ਜ਼ਿਲ੍ਹਾ ਵਿਕਸਿਤ ਹੋਊਗਾ ਇਸ ਕਰਕੇ ਤੁਹਾਡੇ ਵਰਗੇ ਮਾਡਰਨ ਲੁਧਿਆਣਾ ਸ਼ਹਿਰ ਦਾ ਅੱਜ ਹਾਲਾਤ ਇਹਨਾਂ ਨੇ ਕਰ ਦਿੱਤੇ ਨੇ ਮੈਂ ਤੁਹਾਡੇ ਬੇਨਤੀ ਤੁਹਾਡੇ ਚਰਨਾਚ ਕਰਨ ਆਇਆ ਹਾਂ ਸਾਡੇ ਕੈਂਡੀਡੇਟ ਸਾਹਿਬ ਨੂੰ ਤੁਸੀਂ ਜਿਆਦਾ ਤੋਂ ਜਿਆਦਾ ਵੋਟਾਂ ਪਾ ਕੇ ਜਿਤਾਓ ਇਹ ਗੱਲ ਡੇਢ ਸਾਲ ਦੀ ਨਹੀਂ ਡੇਢ ਸਾਲ ਅੰਦਰ ਵੀ ਮੈਂ ਤੁਹਾਨੂੰ ਯਕੀਨ ਨਾ ਕਹਿ ਸਕਦਾ ਕਿ ਜੋ ਸਾਡੇ ਆਮ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਲਿਖ ਲਿਖ ਕੇ ਲੱਗਾ ਨਾ ਬਾਹਰ ਕਿ ਕੇਵਲ ਡੇਢ ਸਾਲ ਚੁਲਿਆ ਜਾਣਾ ਕੇਵਲ ਡੇਢ ਗੱਲ ਡੇਢ ਸਾਲ ਦੀ ਨਹੀਂ ਜੇ ਜੀਵਨ ਗੁਪਤਾ ਜੀ ਡੇਢ ਸਾਲ ਲਈ ਵੀ ਐਮਐਲਏ ਬਣਨਗੇ ਗੱਲ ਜੀਵਨ ਗੁਪਤਾ ਜੀ ਦੀ ਨਹੀਂ ਕੇਂਦਰ ਦੀ ਸਰਕਾਰ ਦਾ ਐਮਐਲਏ ਨੁਮਾਇੰਦਾ ਇੱਥੇ ਹੋਊਗਾ ਇੰਡਸਟਰੀ ਦੇ ਲਾਭ ਲੈਣੇ ਹੋਣ ਇਲਾਕੇ ਲਈ ਪੈਸੇ ਲੈ ਕਿਉਂਣ ਜੇ ਨੂੰ ਸਪੈਸ਼ਲ ਸਟੇਟਸ ਦਿਵਾਣਾ ਹੋਵੇ ਇਹ ਕੰਮ ਜੀਵਨ ਗੁਪਤਾ ਜੀ ਦੇ ਮਾਧਿਅਮ ਤੋਂ ਅਸੀਂ ਕਰਕੇ ਦੇਾਂਗੇ ਅਸੀਂ ਤੁਹਾਨੂੰ ਜਿੰਮਵਾਰੀ ਲੈ ਕੇ ਕਰਾਂਗੇ ਔਰ ਤੁਹਾਡੇ ਕੋਲ ਤਿੰਨ ਤਿੰਨ ਸਰਕਾਰਾਂ ਆਉਣ ਗਿਆ ਕੇਂਦਰ ਦੀ ਸਰਕਾਰ ਤੇ ਸਿਗੀ ਸਿਗੀ ਦਿੱਲੀ ਦੀ ਸਰਕਾਰ ਵੀ ਤੁਹਾਡੇ ਇੱਥੇ ਆ ਕੇ ਇਹ ਤੇ ਲੁੱਟਣ ਆਏ ਨੇ ਤੁਹਾਨੂੰ ਆਵਾਜ਼ ਕਰਨ ਵਾਸਤੇ ਇਸ ਕੰਸਟੀਟਿਊਐਂਸੀ ਲਈ ਕੰਮ ਕਰਨ ਵਾਸਤੇ ਖੜੀ ਹੋ ਗਿਆ ਕਿਸੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਲੁਟੇਰੇ ਜਿਹੜੇ ਪੰਜਾਬ ਤੋਂ ਆਏ ਨੇ ਦਿੱਲੀ ਤੋਂ ਭਜਾਏ ਹੋਏ ਇਹਨਾਂ ਲੁਟੇਰਿਆਂ ਤੋਂ ਬਚੋ ਇਹ ਉਹ ਲੋਕ ਨੇ ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰੂੰਗਾ ਇਹਨਾਂ ਦਾ ਮਾਡਲ ਉਹੀ ਆ ਜੋ ਅਮਰੀਕਾ ਦਾ ਮਾਡਲ ਰਿਹਾ ਨਾ ساری ਉਮਰ ਅਮਰੀਕਾ ਕੀ ਕਰਦਾ ਸੀ ਚੰਗਾ ਭਲਾ ਮੁਲਕ ਵਸਦੇ ਹੁੰਦੇ ਆ ਉਹਨਾਂ ਚ ਜਾਂਦਾ ਏ ਉਹਨਾਂ ਨੂੰ ਸੁਪਨੇ ਦਿਖਾਉਂਦਾ ਏ ਆ ਤੁਸੀਂ ਦੇਖੋ ਇਰਾਕ ਚੰਗਾ ਭਲਾ ਵਸਦਾ ਪਿਆ ਸੀ ਲੀਬੀਆ ਚੰਗਾ ਭਲਾ ਵਸਦਾ ਪਿਆ ਸੀ ਅਫਗਾਨਿਸਤਾਨ ਐਡਾ ਮਾਡਰਨ ਸ਼ਹਿਰ ਸੀਗਾ ਉਹਨਾਂ ਸ਼ਹਿਰਾਂ ਦੇ ਉਹਨਾਂ ਦੇ ਮੁਲਕਾਂ 'ਚ ਗਏ ਉਹਨਾਂ ਨੂੰ ਕਹਿੰਦੇ ਦੇਖੋ ਤੁਹਾਨੂੰ ਇੰਨੀ ਤਰੱਕੀ ਦਿਖਾ ਦੇਣੀ ਅਮਰੀਕਾ ਬਣਾ ਦੇਣਾ ਮਗਰੋਂ ਉਜਾੜ ਕੇ ਉਹਨਾਂ ਨੂੰ ਖਤਮ ਕਰਕੇ ਹੱਥ ਜੋੜ ਕੇ ਵਾਪਸ ਆਇਂਦੇ ਨੇ ਕਹਿੰਦੇ ਜੀ ਗਲਤੀ ਹੋ ਗਈ ਸਾੜ ਤੋਂ ਸੰਭਾਲਿਆ ਨਹੀਂ ਗਿਆ ਅੱਜ ਤੁਸੀਂ ਦੇਖੋ ਜੋ ਹਾਲਾਤ ਇਰਾਕ ਦੇ ਬਣਾਤੇ ਲੀਬੀਆ ਦੇ ਬਣਾਤੇ ਅਫਗਾਨਿਸਤਾਨ ਦੇ ਬਣਾਤੇ ਉਸੇ ਮਾਡਲ ਦਾ ਅਰਵਿੰਦ ਕੇਜਰੀਵਾਲ ਆ ਦਿੱਲੀ ਨੂੰ ਲੁੱਟ ਕੁੱਟ ਕੇ ਕਹਿ ਕੇ ਆ ਗਿਆ ਹੁਣ ਤਾਂ ਮੇਰੇ ਵਸ ਦੀ ਗੱਲ ਜੀ ਮੈਂ ਚੱਲਿਆ ਹੁਣ ਪੰਜਾਬ ਪੰਜਾਬ ਕੀ ਕਰਨ ਚੱਲਿਆ ਹੈ ਕਹਿੰਦਾ ਦਿੱਲੀ ਉਜਾੜਤੀ ਹੁਣ ਪੰਜਾਬ ਦੀ ਵਾਰੀ ਹੁਣ ਪੰਜਾਬ ਉਜਾੜੂੰਗਾ ਜਾ ਕੇ ਜਿਹੜੇ ਬੰਦੇ ਨੂੰ ਦਿੱਲੀ ਲੋਕਾਂ ਸੱਤਾ ਦਿੱਤੀ ਤੁਸੀਂ ਦੇਖੋ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਆ ਕਿੰਨਾ ਗੈਰ ਜ਼ਿੰਮੇਵਾਰਾ ਰਵਈਆ ਇਸ ਇਨਸਾਨ ਦਾ ਜਿਨ੍ਹਾਂ ਲੋਕਾਂ ਨੇ 10 ਸਾਲ ਤੱਕ ਰਾਜ ਕਰਾਇਆ ਇੱਕ ਘੰਟਾ ਉਹਨਾਂ ਨਾਲ ਨਿਕਲੋਤਾ ਥਾਰਣ ਤੋਂ ਬਾਅਦ ਇੱਕ ਘੰਟਾ ਇੱਕ ਦਿਨ ਉਹਨਾਂ ਨਾਲ ਨਿਕਲੋਤਾ ਅਗਲੇ ਦਿਨ ਗੱਡੀਆਂ ਚੁੱਕ ਕੇ ਪੰਜਾਬ ਆ ਕੇ ਬਹਿ ਗਿਆ ਕਹਿੰਦਾ ਮੈਂ ਰਾਜ ਤੋਂ ਬਣਾ ਕੇ ਰਹਿ ਸਕਦਾ ਹਾਏ ਮੇਰਾ ਰਾਜ ਹਾਏ ਮੇਰਾ ਰਾਜ ਹਾਏ ਮੇਰਾ ਰਾਜ ਹਾਏ ਮੇਰਾ ਰਾਜ ਰਾਜ ਤੋਂ ਬਣਾ ਕੇ ਰਹਿ ਸਕਦਾ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਮੋਦੀ ਜੀ ਦੇ ਨੁਮਾਇੰਦੇ ਨੂੰ ਚਿਤਾਓ ਇਹ ਜਿੱਤਣਗੇ ਤੇ ਪੰਜਾਬ ਦੇ ਅੰਦਰ ਇੱਕ ਤਾਕਤ ਲੈ ਕੇ ਆਉਗੀ ਬੀਜੇਪੀ ਨੂੰ ਵੀ ਇੱਕ ਗੱਲ ਸਮਝ ਆਉਗੀ ਕਿ ਸਾਡੇ ਵਾਸਤੇ ਪੰਜਾਬ ਦਾ ਕਿੰਨਾ ਇੰਪੋਰਟੈਂਸ ਆਜ ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਸਮਝਦੀ ਆ ਇਸੇ ਕਰਕੇ ਪਾਰਟੀ ਸੀਰੀਅਸ ਮੋਡ ਅੰਦਰ ਪੰਜਾਬ ਅੰਦਰ ਜੋ ਇਸ ਵੇਲੇ ਡਰੱਗਸ ਮੈਨੇਸ ਪੰਜਾਬ ਅੰਦਰ ਇਸ ਵੇਲੇ ਜੋ ਗੈਂਗਸਟਰਸ ਦਾ ਮੈਸ ਬਣ ਚੁੱਕਿਆ ਪੰਜਾਬ ਅੰਦਰ ਪੰਜਾਬ ਪੁਲਿਸ ਹੀ ਡਰੱਗਸ ਵੇਚੀ ਜਾ ਰਹੀ ਆ ਪੰਜਾਬ ਅੰਦਰ ਸਕੂਲਾਂ 'ਚ ਡਰੱਗਸ ਪਹੁੰਚ ਗਿਆ ਪੰਜਾਬ ਦੇ ਅੰਦਰ ਲੇਡੀਆਂ ਦੇ ਅੰਦਰ ਡਰੱਗਸ ਪਹਚਾਣ ਦਾ ਕੰਮ ਇਹਨਾਂ ਨੇ ਪਾਪ ਕੀਤਾ ਏਡਾ ਵੱਡਾ ਬੱਜਰ ਪਾਪ ਕੀਤਾ ਜਦੋਂ ਭੈਣਾ ਬੇਟੀਆਂ ਦੀ ਵੀਡੀਓ ਬਾਹਰ ਆਉਂਦੀ ਆ ਸਰਦਾਰ ਸਾਹਿਬ ਸ਼ਰਮ ਨਾਲ ਮਰਨ ਨੂੰ ਜੀ ਕਰਦਾ ਇਦਾਂ ਸਿਰ ਝੁਕ ਜਾਂਦਾ ਇਹਨਾਂ ਨੇ ਉਹ ਪਾਪ ਕੀਤਾ ਬੱਜਰ ਗੁਨਾਹ ਕੀਤਾ ਜੀਰੇ ਵਾਸਤੇ ਪੰਜਾਬ ਦੇ ਲੋਕ ਛੱਡੋ ਕਦੀ ਵੀ ਇਹਨਾਂ ਨੂੰ ਪਰਮਾਤਮਾ ਵੀ ਮaaf ਨਹੀਂ ਕਰੂਗਾ ਜੋ ਇਹਨਾਂ ਨੇ ਪੰਜਾਬ ਦੇ ਨਾਲ ਕੀਤਾ ਅੱਜ ਘਰ ਘਰ ਨਸ਼ਾ ਪਹਚਾਦਤਾ ਇਹਨਾਂ ਦੇ ਐਮ.ਐਲ.ਏ ਇਹਨਾਂ ਦੇ ਇੱਕ ਪਾਰਟੀ ਦੇ ਲੀਡਰ ਫੜੇ ਜਾਂਦੇ ਨੇ ਐਮ.ਬੀ.ਐਚ.ਡੀ ਹੋਏ ਔਰ ਤੁਸੀਂ ਦੇਖੋ ਉਨੇ ਹੀ ਸੈਨਾ ਦੀ ਵਿੱਚ ਦੀ ਨਸ਼ਾ ਫੜੀ ਜਾਂਦੀਆਂ ਗੱਡੀਆਂ ਦੀਆਂ ਫੋਟੋਆਂ ਆਉਂਦੀਆਂ ਨੇ ਪੁਲਿਸ ਅਣਕਾਦ ਜਾ ਕੇ ਵੇਚਣ ਡਈ ਆ ਸਕੂਲਾਂ 'ਚ ਨਸ਼ਾ ਪਛਾਣਤਾ ਇਸ ਕਰਕੇ ਜੇ ਨਸ਼ਾ ਮੁਕਤ ਪੰਜਾਬ ਨੂੰ ਬਣਾਉਣਾ ਹੈ ਜੇ ਕ੍ਰਿਮਨਲ ਮੁਕਤ ਹੋਰ ਜੋ ਇਹਨਾਂ ਨੇ ਗੈਂਗਸਟਰਸ ਲੈ ਕੇ ਆਂਦੇ ਨੇ ਉਹਨਾਂ ਤੋਂ ਬਚਾਉਣਾ ਹੈ ਪੰਜਾਬ ਨੂੰ ਉਹ ਗੈਂਗਸਟਰ ਅੱਜ ਹਰ ਇਨਸਾਨ ਦਾ ਜੀਨਾ ਆਰਾਮ ਔਰ ਮਾਵਾਦੀ ਪੁੱਤਾਂ ਨੂੰ ਗੈਂਗਸਟਰ ਬਣਾਤਾ ਬਾਅਦ ਚ ਉਹਨਾਂ ਨੂੰ ਪੁਲਿਸ ਮੁਕਾਬਲੇ 'ਚ ਮਾਰਨ ਦਾ ਕੰਮ ਕੀਤਾ ਜਾ ਰਿਹਾ ਉਹ ਟਾਰਚਰ ਕਰ ਕਰਕੇ ਸੀਆਈ ਸਟਾਫ ਨੇ ਕਿਤਨਾ ਬਠਿੰਡੇ ਦੇ ਅੰਦਰ ਇਕ ਨੌਜਵਾਨ ਬੱਚੇ ਦਾ ਟੌਰਚਰ ਕਰ ਕਰਕੇ ਮਾਰਤਾ ਪੁਲਿਸ స్టేਟ ਬਣਾ ਕੇ ਰੱਖਤੀ ਅਰਵਿੰਦ ਕੇਜਰੀਵਾਲ ਨੇ ਆਪਣੇ ਰਾਜ ਪਿੱਛੇ ਤਾਂ ਕਿ ਪੰਜਾਬ ਦੇ ਲੋਕ ਅਰਵਿੰਦ ਕੇਜਰੀਵਾਲ ਤੋਂ ਸਵਾਲ ਨਾ ਪੁੱਛਣ ਮਨੀਸ਼ ਸੁਸੋਦੀਆ ਤੋਂ ਸਵਾਲ ਨਾ ਪੁੱਛਣ ਸਤਿੰਦਰ ਜੈਨ ਤੋਂ ਸਵਾਲ ਨਾ ਪੁੱਛਣ ਉਹ ਬੇਬਾਬ ਜਿਹੜਾ ਸੀਐਮ ਦੀ ਕੁੱਟ ਚ ਬਿਠਾਰ ਕੇ ਆਉਂ ਤੋ ਸਵਾਲ ਨਾ ਪੁੱਛਣ ਇਹਨਾਂ ਨੇ ਪੁਲਿਸ ਸਟੇਟ ਬਣਾਤੀ ਜਿਹੜਾ ਬੋਲਦਾ ਏ ਉਹਦਾ ਮਰਡਰ ਕਰਾ ਦਦੇ ਉਹਨਾਂ ਨੂੰ ਕਾਊਂਟਰ ਕਰਾ ਦਿੰਦੇ ਨੇ ਉਹਨੂੰ ਪੁਲਿਸ ਕਸਟਡੀ ਚ ਲਿਆ ਆ ਕੇ ਕਸਟੋਰੀ ਡਿਲ ਕਰਕੇ ਸ਼ਨਾਲ ਮਾਰਦਾ ਕੰਮ ਕਰਦੇ ਪਿਆ ਇਸ ਕਰਕੇ ਆਪਣੇ ਖੁਸ਼ਹਾਲ ਪੰਜਾਬ ਨੂੰ ਜੇ ਬਚਾਉਣਾ ਏ ਇਸ ਲੁਟੇਰਿਆਂ ਦੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਦੀ ਬੜਾਈ ਪਾਰਟੀ ਸੀਗੀ ਉਹਨਾਂ ਨੇ ਭਜਾ ਦਿੱਤਾ ਇਹਨਾਂ ਨੂੰ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਏ ਜੇ ਲੁਟੇਰਿਆਂ ਦੀ ਪਾਰਟੀ ਦੇ ਡੱਬੇ ਬੰਦ ਕਰਾ ਕੇ ਅੰਦਰ ਵਾਪਸ ਭੇਜੋ ਜੇ ਪੰਜਾਬ ਨੂੰ ਬਚਾਉਣਾ ਏ ਖੁਸ਼ਹਾਲ ਬਣਾਉਣਾ ਏ ਬਹੁਤ ਬਹੁਤ ਧੰਨਵਾਦ ਥੋੜਾ ਜਿਹਾ ਥੋੜਾ ਜਿ

ਮੈਂ ਤਾਂ ਲੁਧਿਆਣੇ ਦੇ ਇਲੈਕਸ਼ਨ ਅੰਦਰ ਪਹਿਲੀ ਵਾਰ ਆਇਆ ਮੈਂ ਦੱਸਿਆ ਵੀਡੀਓ ਬਣਾਉਣ ਵਾ ਤੁਸੀਂ ਵੀਡੀਓ ਕਹਿੰਦੇ ਜੀ ਤੁਸੀਂ ਮੇਰੀ ਚਿੰਤਾ ਨਾ ਕਰੋ ਤੁਸੀਂ ਆਪਣੀ ਕਰੋ ਤੁਹਾਡੀ ਵੀ ਬਣ ਜਾਣੀ ਆ ਇਹ ਵੀ ਛੱਡੋ ਏਜੰਟ ਲਗਾਤਾਰ ਫੜੇ ਜਾ ਰਹੇ ਨੇ ਪੰਜਾਬ ਦੇ ਵਿੱਚ ਇਹਨਾਂ ਵਾਲੀ ਦੇਖੋ ਇਹ ਪੰਜਾਬ ਪੁਲਿਸ ਕੀ ਏਜੰਟ ਬਣਾ ਰਹੀ ਕਿੰਨੂ ਬਣਾ ਰਹੀ ਇਹ ਰੱਬ ਹੀ ਜਾਣਦਾ ਹੈ ਇਹਨਾਂ ਦੇ ਬਾਰੇ ਜੇ ਆਪਾਂ ਕੁਝ ਕਹਿ ਨਹੀਂ ਸਕਦੇ ਜਨਮ ਤੱਕ ਪੰਜਾਬ ਪੁਲਿਸ ਤੇ ਤੁਮ ਅਤਵਾਰ ਹੀ ਨਹੀਂ ਕਰ ਸਕਦੇ ਜਿਹੜੀ ਪੁਲਿਸ ਇਨਟੈਰੋਗੇਟ ਕਰ ਕਰਕੇ ਮੁੰਡਿਆਂ ਨੂੰ ਇਨਟੈਰੋਗੇਟ ਕਰਕੇ ਮਾਰ ਦਿੰਦੀ ਹੈ ਇਹ ਕਿਸੇ ਨੂੰ ਵੀ ਸਾਬਤ ਕਰ ਤੇ ਉਤਰੀ ਹੋਏ ਕੁਝ ਵੀ ਸਾਬਤ ਕਰਦੇ ਕਿਸੇ ਦਾ ਵਾਸਤੇ ਹਰ ਪਾਰਟੀ ਕਹਿੰਦੀ ਐ ਇਲੈਕਸ਼ਨ ਦੇ ਕੋਲੇ ਹਰ ਇੱਕ ਪਾਰਟੀ ਨਾਲ ਇਲੈਕਸ਼ਨ ਚ ਕੀ ਸੁਣੀ ਹੈ ਨਾ ਸੁਣ ਲਈ ਇਲੈਕਸ਼ਨ ਜਿੱਤਣ ਤੋਂ ਬਾਅਦ ਪਰਨਸ਼ਾ ਨਹੀਂ ਕੋਈ ਕਾਰਵਾਈ ਸੁਣ ਤਲੋ ਨਾ ਜਿਤਾਤ ਨੇ ਉਹਨਾਂ ਨੇ ਤੇ ਜਿੱਤੇ ਹੀ ਨਹੀਂ ਪੰਜਾਬ ਚ ਸਾਨੂੰ ਕਿਉਂ ਸਵਾਲ ਪੁੱਛਦੇ ਜੀ ਜਿੰਨੂੰ ਪੁੱਛ ਉਹਨਾਂ ਨੂੰ ਜਿਨ੍ਹਾਂ ਨੇ ਜਿੱਤੇ ਨੇ ਅਸੀਂ ਤਾਂ ਦੇਸ਼ ਅੰਦਰ ਤੁਹਾਨੂੰ ਜਵਾਬ ਦੇ ਸਕਦੇ ਆ

ਦੀ ਅਮਰੀਕਾ ਦੀ ਪੋਲਿਸੀ ਜਿਹੜੀ ਹੈ ਉਹ ਆਮਾ ਦੀ ਪਾਰਟੀ ਟੁੱਟ ਘਰੀ ਪਰ ਇਹ ਕਹਿਣ ਦਾ ਮਤਲਬ ਇਹ ਅਮਰੀਕਾ ਸਹੀ ਨਹੀਂ ਬੋਲੀ ਪੋਲਿਸੀ ਸਹੀ ਨਹੀਂ ਹੈ ਮੈਂ ਫੋਰਨ ਪੋਲਿਸੀ ਤੇ ਨਹੀਂ ਬੈਠਾ ਮੈਂ ਦੱਸਿਆ ਕਿ ਜੋ ਲਿਬਿਆ ਦਾ ਹਾਲ ਹੋਇਆ ਜੋ ਇਰਾਕ ਦਾ ਹਾਲ ਹੋਇਆ ਜੋ ਅਫਗਾਨਿਸਤਾਨ ਦਾ ਹਾਲ ਹੋਇਆ ਅੱਜ ਉਹਨਾਂ ਨੂੰ ਉਜਾੜ ਕੇ ਤੇ ਆਪਣਾ ਵਾਪਸ ਚਲੇ ਗਏ ਨੇ ਮਤਲਬ ਉਹ ਦੱਸਿਆ ਸਰ ਇੱਕ ਐਫਜੀਪੀਸੀ ਦਾ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਪਾਰ ਹੈ ਮੇਰੀ ਪੀਰੀ ਮੈਂ ਕੋਈ ਧਾਰਮਿਕ ਤੌਰ ਤੇ ਕਿਸੇ ਨਾਲ ਆਦ ਦੀ ਨਾ ਵਿਵਾਦ ਦੀ ਨਾ ਚੁਗਾ ਦੀ ਮੈਂ ਨਹੀਂ ਗੱਲ ਕਰਦਾ ਮੈਂ ਗੁਰਦੁਆਰਾ ਕਮੇਟੀ ਦੇ ਪ੍ਰਬੰਧ ਚ ਨਹੀਂ ਹੈਗਾ ਇਸ ਕਰਕੇ ਮੇਰਾ ਉੱਤੇ ਬੋਲਣਾ ਬਿਲਕੁਲ ਨਾ ਜਾਏਗਾ ਜਿੱਦਾਂ ਪ੍ਰਧਾਨ ਮੰਤਰੀ ਖਿਲੇਣਾ ਜਾ ਰਹੇ ਨੇ ਤੁਪਨ ਸਿੰਘ ਪੰਕੂ ਤੇ ਇਹ ਕਹੇ ਜਾ ਰਹੇ ਕਿ ਇਹ ਚਲਾ ਜਾਏਗਾ ਹੈ ਪ੍ਰਧਾਨ ਮੰਤਰੀ ਤੇ ਚਾਹ ਨਾ ਕਰਿਓ ਬੈਠੇ ਜਿਸ ਤਾਰੇ ਕੌਣ ਕਹਿ ਰਹੇ ਤੁਸੀਂ ਕਹਿ ਰਹੇ ਜੀ ਮੈਂ ਨਹੀਂ ਕਹਿ ਰਹੇ ਕੌਣ ਕਹਿ ਰਹੇ ਵਿਰੋਧੀ ਕੌਣ ਵਿਰੋਧੀ ਮੇਰਾ ਦੂਸਰਾ ਪਾਰਟ ਜਿਸ ਦਾ ਬਿਆਨ ਆਇਆ ਹੈ ਕਿ ਜੇਕਰ ਪ੍ਰਧਾਨ ਮੰਤਰੀ ਉੱਥੇ ਜਾਂਦੇ ਤੇ ਉਹਨਾਂ ਨੂੰ ਘੇਰਾਂਗੇ ਅਸੀਂ ਉੱਥੇ ਦਾਦਰ ਸਰਕਾਰ ਦੇ ਬੰਦੀ ਬਣੂਗਾ ਦੇਖੋ ਇੱਕ ਨਟਕੀ ਬਾਝਾ ਹੈਗਾ ਉਹ ਪੰਨੋ ਉਹ ਰੋਜ਼ ਇਹ ਵੀਡੀਓ ਪਾਉਂਦਾ ਵਿਚਾਰੀ ਦੁਕਾਨ ਵੀਡੀਓ ਨਾਲ ਚੱਲਦੀ ਆ ਜੇ ਤੁਸੀਂ ਉਹਦੀ ਵੀਡੀਓ ਚੁਣਾਣੀ ਬੰਦ ਕਰ ਦੋ ਤੇ ਦੁਕਾਨ ਬੰਦ ਹੋ ਜੀ ਇਸ ਕਰਕੇ ਉਹਦੀ ਦੁਕਾਨ ਵੀ ਚੱਲਣਗੀ ਤੁਸੀਂ ਇਹ ਦੱਸਣ ਦਾ ਬਣਦੇ ਨਹੀਂ ਸਰਕਾਰੇ ਦਾ ਜਾਣ ਕੇ ਬਸ ਆਮ ਲੋਕ ਕੁਝ ਵੀ ਨਹੀਂ ਜਾਣਗੇ ਜਾਣ ਕੇ ਜਾਣਦੇ ਆ ਕਿ ਕਰੇ ਨਹੀਂ ਸਰਕਾਰ ਤੋਂ ਸਭ ਪਾਰ ਤੋਂ ਮਿਲਦੇ ਨੇ ਸੱਤੇ ਹੁੰਦਾ ਜਾ ਰਹੇ ਜੀ ਪ੍ਰਧਾਨ ਮੰਤਰੀ ਨੇ ਕਹਿਤਾ ਜਾਣ ਕੇ ਤੇ ਜਾਣ ਕੇ ਜੋ ਕਹਿਤਾ ਜਾਣ ਕੇ ਤਾਂ ਜਾਣੀ ਆਓ ਜੋ ਦੇਖੋ ਜੀ